ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਸੁਲਤਾਨਵਿੰਡ ਬਾਈਪਾਸ ਅਤੇ ਸੁਲਤਾਨਵਿੰਡ ਲਿੰਕ ਸੜਕ ਤੇ ਦੋ ਮਾਰਗੀ ਪੁਲ ਦੀ ਉਸਾਰੀ ਦਾ ਨੀਂਹ ਪੱਥਰ ਰੱਖਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ, ਵਲੰਟੀਅਰ ਅਤੇ ਲੋਕ ਪਹੁੰਚੇ ਅਤੇ ਲੋਕਾਂ ਵੱਲੋਂ ਇਸ ਪੁਲ ਦੇ ਉਦਘਾਟਨ ਦੇ ਲਈ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕੀਤਾ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫੁਲਜੀਤ ਸਿੰਘ ਵਰਪਾਲ ਤੇ ਨਾਲ ਮੇਰੇ ਰਵੀ ਸਹਿਗਲ ਜੀ। ਅੱਜ ਉਦਘਾਟਨ ਹੋ ਰਿਹਾ ਵਾ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਦੇ ਸਹਿਯੋਗ ਦੇ ਨਾਲ। ਇੱਥੇ ਜਿਹੜੇ ਕੈਬਨਿਟ ਮੰਤਰੀ ਪਹੁੰਚੇ ਨੇ ਹਰਭਜਨ ਸਿੰਘ ਜੀ ਈਟੀਓ ਸਾਹਿਬ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਈਟੀਓ ਸਾਹਿਬ ਨਾਲ। ਤੇ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਦੇ ਸਹਿਯੋਗ ਦੇ ਨਾਲ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ, ਸਮੁੱਚੀ ਟੀਮ ਹਲਕਾ ਦੱਖਣੀ ਦੀ ਜਿਹੜੀ ਟੀਮ ਪਹੁੰਚੀ ਹੋਈ ਹੈ ਤੇ ਉੱਥੇ ਜਿਹੜੇ ਮੇਅਰ ਸਾਹਿਬ ਵੀ ਪਹੁੰਚੇ ਨੇ ਸਾਬਕਾ ਜਿਹੜੇ ਰਿੰਟੂ ਭਾਜੀ, ਤੇ ਨਾਲ ਹੀ ਸਾਡੇ ਕੈਬਨਿਟ ਮੰਤਰੀ ਜਿਹੜੇ ਹਰਭਜਨ ਸਿੰਘ ਜੀ ਈਟੀਓ ਸਾਹਿਬ ਪਹੁੰਚੇ ਨੇ ਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ। ਆਪਾਂ ਉਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਉਂਦੇ ਹਾਂ।
ਈਟੀਓ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਜਿਹੜਾ ਉਦਘਾਟਨ ਕਰ ਚੁੱਕੇ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਹੀ ਉਦਘਾਟਨ ਦੀਆਂ ਝੜੀਆਂ ਉਹਨਾਂ ਵੱਲੋਂ ਲਗਾਈਆਂ ਗਈਆਂ ਨੇ ਤੇ ਹੁਣ ਲੋਕਾਂ ਨੂੰ ਸੰਬੋਧਨ ਕਰਨ ਦੇ ਲਈ ਉਹ ਪੰਡਾਲ ਦੇ ਵਿੱਚ ਪਹੁੰਚ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਸੁਲਤਾਨਵਿੰਡ ਬਾਈਪਾਸ ਦਾ ਉਦਘਾਟਨ ਜਿਹੜਾ ਆ ਉਹ ਕੀਤਾ ਜਾ ਚੁੱਕਾ ਹੈ। ਹਰਭਜਨ ਸਿੰਘ ਮੰਤਰੀ ਈਟੀਓ ਸਾਹਿਬ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ?
ਮੈਂ ਤੇ ਅੰਮ੍ਰਿਤਸਰ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਇਹ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ, ਕਿਉਂਕਿ ਇੱਥੇ ਕਾਫੀ ਟ੍ਰੈਫਿਕ ਜਾਮ ਜਿਹੜਾ ਰਹਿੰਦਾ ਸੀਗਾ। ਸੋ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਇੰਦਰਬੀਰ ਸਿੰਘ ਨਿੱਝਰ ਸਾਹਿਬ, ਇਹਨਾਂ ਨੇ ਬੜੇ ਸਮੇਂ ਤੋਂ ਹੁਕਮ ਲਾਇਆ ਸੀਗਾ ਸਾਨੂੰ ਕਿ ਇਹ ਕੰਮ ਜਿਹੜਾ ਉਹ ਕੀਤਾ ਜਾਵੇ। ਸੋ ਅੱਜ ਸਾਨੂੰ ਖੁਸ਼ੀ ਆ ਕਿ ਅਸੀਂ ਇਹ 33.5 ਕਰੋੜ ਰੁਪਏ ਦੀ ਅਮਾਊਂਟ ਦੇ ਨਾਲ ਇਹ ਜਿਹੜਾ ਪੁਲ ਆ ਇਹ ਬਣਾਉਣ ਜਾ ਰਹੇ ਹਾਂ।
ਸਰ, ਲਗਾਤਾਰ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਵਿਚਰ ਰਹੀ ਹੈ ਤੇ ਉਦਘਾਟਨਾਂ ਦੇ ਜਿਹੜੇ ਆ ਉਹ ਕਾਰਜ ਹੈ ਲਗਾਤਾਰ ਚੱਲ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਕਿਹਾ ਲੋਕਾਂ ਦੇ ਵਿੱਚ ਵਿਚਰ ਰਹੀ ਆ, ਸਾਨੂੰ ਬਣਾਇਆ ਕਿਹਨੇ ਆ? ਲੋਕਾਂ ਨੇ ਹੀ ਬਣਾਇਆ ਨਾ, ਤੇ ਲੋਕਾਂ ਨੇ ਬਣਾਇਆ, ਲੋਕਾਂ ਦੇ ਵਿੱਚ ਰਵਾਂਗੇ। ਕਾਰਜ ਜਿਹੜੇ ਆ, ਜਿੰਨੀ ਸਾਡੀ ਜ਼ਿੰਮੇਵਾਰੀ ਲੋਕਾਂ ਨੇ ਲਾਈ ਆ, ਉਹ ਅਸੀਂ ਕਰ ਰਹੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਵਿੱਚ ਹੀ ਰਹਿੰਦੇ ਨੇ। ਸਾਡੇ ਸਾਰੇ ਐਮਐਲਏ ਸਾਹਿਬ, ਵਿਧਾਇਕ ਸਾਹਿਬਾਨ, ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਨੇ, ਸਾਰੇ ਹੀ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ ਔਰ ਉਹਨਾਂ ਦਾ ਹੱਲ ਕਰਨ ਦਾ ਅਸੀਂ ਵੱਧ ਤੋਂ ਵੱਧ ਯਤਨ ਜਿਹੜਾ ਹੈ ਉਹ ਕਰ ਰਹੇ ਹਾਂ।
ਡਾਕਟਰ ਇੰਦਰਬੀਰ ਸਿੰਘ ਨਿੱਝਰ ਵੀ ਐਮਐਲਏ ਹਲਕਾ ਦੱਖਣੀ ਤੋਂ ਇੱਥੋਂ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਡਾਕਟਰ ਸਾਹਿਬ, ਉਦਘਾਟਨ ਕੀਤਾ ਗਿਆ ਅੱਜ।
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਮਿਨਿਸਟਰ ਸਾਹਿਬ ਦੇ, ਹਰਭਜਨ ਸਿੰਘ ਈਟੀਓ ਸਾਹਿਬ ਦੇ, ਜਿਨ੍ਹਾਂ ਨੇ ਉੱਦਮ ਲੈ ਕੇ ਉਦਘਾਟਨ ਕੀਤਾ ਹੈ। ਔਰ ਤੁਸੀਂ ਪੁੱਛਿਆ ਕਿ ਉਦਘਾਟਨ ਹੋ ਰਹੇ ਨੇ, ਪੁਰਾਣੀਆਂ ਸਰਕਾਰਾਂ ਵੀ ਉਦਘਾਟਨ ਕਰਦੀਆਂ ਸੀਗੀਆਂ, ਨਾ ਕੋਈ ਬਜਟ ਹੁੰਦਾ ਸੀਗਾ, ਨਾ ਕੋਈ ਪਲਾਨ ਹੁੰਦਾ ਸੀਗਾ, ਨਾ ਕੋਈ ਕੁਛ, ਨਾ ਕੋਈ ਟੈਂਡਰ ਫਲੋਟ ਹੁੰਦਾ ਸੀਗਾ ਤੇ ਉਹ ਆਪਣੇ ਪੱਥਰ ਲਾ ਕੇ ਨਿਕਲ ਜਾਂਦੇ ਸੀਗੇ। ਸਾਡਾ ਇਹੋ ਜਿਹਾ ਕੋਈ ਕੰਮ ਨਹੀਂਗਾ, ਪੂਰੀ ਪਲੈਨਿੰਗ ਨਾਲ ਕੰਮ ਕਰੀਦਾ। ਇਹਨਾਂ ਨੇ ਬਹੁਤ ਪੇਨਸ ਲੈ ਕੇ ਆੜਾ ਪੁਲ ਆ, ਬੜੀ ਡਿਮਾਂਡ ਸੀ ਇਲਾਕੇ ਦੀ ਔਰ ਮੈਂ ਸੋਚਾਂਗਾ ਕਿ ਟ੍ਰੈਫਿਕ ਨੂੰ ਫ੍ਰੀ ਫਲੋ ਰੱਖਣਾ ਬੜਾ ਜ਼ਰੂਰੀ ਹੈ, ਲਾਜ਼ਮੀ ਸਰਕਾਰਾਂ ਦਾ ਕੰਮ ਆ, ਉਹ ਹੋਣ ਜਾ ਰਿਹਾ। ਮੈਂ ਦੁਬਾਰਾ ਬਹੁਤ ਸ਼ੁਕਰਗੁਜ਼ਾਰ ਹਾਂ ਮਿਨਿਸਟਰ ਸਾਹਿਬ ਦਾ, ਜਿਨ੍ਹਾਂ ਨੇ ਉੱਦਮ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਨੇ ਕਿ ਕੰਮ ਰੁਕਣ ਨਾ, ਕੰਮ ਫਟਾਫਟ ਕਰੀ ਜਾਓ, ਹਰ ਜਗ੍ਹਾ ਨਹੀਂ ਪਹੁੰਚ ਸਕਦੇ। ਸੋ ਮੰਤਰੀਆਂ ਦੀ ਡਿਊਟੀ ਲੱਗੀ ਹੈ ਇਹ ਇਹਨਾਂ ਦੇ। ਅਸੀਂ ਫਿਰ ਉਹੀ ਮੈਂ ਗੱਲ ਕਰਦਾ, ਅਸੀਂ ਬਹੁਤ ਬਹੁਤ ਤੁਹਾਡੇ ਸ਼ੁਕਰਗੁਜ਼ਾਰ ਹਾਂ ਸਰ, ਤੁਸੀਂ ਸਾਡੀ ਇੰਨੀ ਐਡਾ ਵੱਡਾ ਅਮਾਉਂਟ 33 ਕਰੋੜ ਰੁਪਇਆ ਸਾਡੇ ਇਲਾਕੇ 'ਚ ਲਗਾ ਰਹੇ ਹੋ। ਇਸ ਤੋਂ ਵੱਡੀ ਸਾਨੂੰ ਹੋਰ ਕੀ ਖੁਸ਼ਖਬਰੀ ਔਰ ਸਾਨੂੰ ਕੀ ਗਿਫਟ ਤੁਹਾਡੇ ਵੱਲ ਹੋ ਸਕਦੀ?
ਰਿੰਟੂ ਜੀ ਵੀ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਉਦਘਾਟਨ ਕੀਤਾ ਗਿਆ ਅੱਜ।
ਅੱਜ ਅੰਮ੍ਰਿਤਸਰ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਮਾਨਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਜਿਹੜੇ ਸਾਡੇ ਪੀਡਬਲਯੂਡੀ ਮਿਨਿਸਟਰ ਨੇ, ਇਹਨਾਂ ਨੇ ਅੱਜ 33.5 ਕਰੋੜ ਰੁਪਏ ਦੇ ਨਾਲ ਇੱਕ ਅੰਮ੍ਰਿਤਸਰ ਨੂੰ ਤੋਹਫਾ ਦਿੱਤਾ ਔਰ ਫਲਾਈਓਵਰ ਬਣਨ ਜਾ ਰਿਹਾ, ਜਿਹਦੇ ਨਾਲ ਜਿੱਥੇ ਅੰਮ੍ਰਿਤਸਰ ਵਾਸੀਆਂ ਨੂੰ ਬੜੀ ਵੱਡੀ ਸਹੂਲਤ ਮਿਲੇਗੀ, ਸੁਲਤਾਨਵਿੰਡ ਪਿੰਡ ਦੇ ਵਾਸੀਆਂ ਨੂੰ, ਦਬੁਰਜੀ ਰੋਡ ਨੂੰ ਇਹ ਜਿੰਨੀ ਟ੍ਰੈਫਿਕ ਹੈ ਉਹਦੇ ਵਾਸਤੇ ਇੱਕ ਬਹੁਤ ਵਧੀਆ, ਮੈਂ ਕਹਿੰਦਾ ਕਿ ਇੱਕ ਇਹ ਗਿਫਟ ਆ ਕਿ ਅੱਜ ਲੋਕਾਂ ਦੀ ਆਵਾਜਾਈ ਜਿਹੜੀ ਆ, ਹੁਣ ਆ ਬਹੁਤ ਸਾਰੇ ਹਾਦਸੇ ਹੁੰਦੇ ਸੀਗੇ ਜਦੋਂ ਆ ਬਾਈਪਾਸ ਨੂੰ ਕ੍ਰਾਸ ਕਰਦੇ ਸੀਗੇ। ਸੋ ਅੱਜ ਭਗਵੰਤ ਮਾਨ ਜੀ ਦੀ ਜਿਹੜੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਡੀ ਸਰਕਾਰ ਚੱਲ ਰਹੀ ਹੈ, ਉਹਦੇ ਵਿੱਚ ਸਾਡੇ ਮਾਨਯੋਗ ਮੰਤਰੀ ਸਾਹਿਬ ਨੇ ਅੱਜ ਉਦਘਾਟਨ ਕੀਤਾ ਔਰ ਇਹ ਸਾਰਾ ਨਿੱਜਰ ਸਾਹਿਬ ਦੀ ਬਦੌਲਤ ਕਿ ਇਹਨਾਂ ਨੇ ਬਹੁਤ ਪੇਨ ਲੈ ਕੇ, ਪਿੱਛੇ ਪੈ ਕੇ ਇਹ ਜਿਹੜਾ ਪਲਾਨ ਕੀਤਾ ਸੀਗਾ, ਉਹ ਮੰਤਰੀ ਸਾਹਿਬ ਨੇ ਅਪਰੂਵ ਕੀਤਾ ਔਰ ਇੱਥੇ ਅੱਜ 33.5 ਕਰੋੜ ਰੁਪਈਆ ਕੋਈ ਛੋਟੀ ਗੱਲ ਨਹੀਂ ਹੁੰਦੀ, ਉਹਦੇ ਨਾਲ ਫਲਾਈਓਵਰ ਬਣਨ ਜਾ ਰਿਹਾ। ਤੇ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੰਮ੍ਰਿਤਸਰ ਦੀ ਇਸੇ ਤਰੀਕੇ ਦੇ ਨਾਲ ਹੀ ਡਿਵੈਲਪਮੈਂਟ ਹੁੰਦੀ ਰਹੇਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫੁਲਜੀਤ ਸਿੰਘ ਵਰਪਾਲ ਤੇ ਰਵੀ ਸਹਿਗਲ ਜੀ, ਜਿਹੜੇ ਨਾਲ ਆਪਾਂ ਅੱਜ ਉਹਨਾਂ ਦੇ ਨਾਲ ਪਹੁੰਚੇ ਹਾਂ। ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਦਫ਼ਤਰ ਸਕੱਤਰ ਨੇ ਅਸ਼ੋਕ ਕੁਮਾਰ ਜੀ, ਉਹਨਾਂ ਦੀ ਸਮੁੱਚੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਪਹਿਲੋਂ ਤੇ ਆਪਣੇ ਸਰ ਸਾਡੇ ਚੈਨਲ ਤੇ ਤੁਹਾਨੂੰ ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਮੇਰੇ ਵੱਲੋਂ ਤੇ ਪ੍ਰੈਸ ਵਾਲੇ ਦਾ ਵੀ ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਸਾਡੇ ਕੋਲ ਆਏ ਜੇ ਇਹ ਜਾਣਨ ਵਾਸਤੇ।
ਅੱਛਾ ਸਰ, ਜਿਹੜਾ ਅੱਜ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਸਹਿਯੋਗ ਦੇ ਨਾਲ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ਈਟੀਓ ਸਾਹਿਬ ਵੱਲੋਂ ਜਿਹੜਾ ਸੁਲਤਾਨਵਿੰਡ ਗੇਟ ਤੇ ਉਦਘਾਟਨ ਕੀਤਾ ਗਿਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਇਹ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਸਾਹਿਬ, ਜਿਨ੍ਹਾਂ ਨੇ ਪਹਿਲਾਂ ਹੀ ਇਲਾਕੇ ਦੇ ਵਿੱਚ ਕੋਈ ਕਸਰ ਨਹੀਂ ਰਹਿਣ ਦਿੱਤੀ, ਵਿਕਾਸ ਦਾ ਜਿਹੜਾ ਕੰਮ ਉਹਨਾਂ ਨੇ ਆਪਣੇ ਇੱਥੇ ਕਰਾਇਆ ਵਾ, ਬਹੁਤ ਵਿਕਾਸ ਕਰਾਇਆ ਵਾ ਤੇ ਅੱਜ ਵਿਕਾਸ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਉੱਥੇ ਜਿੱਥੇ ਬਹੁਤ ਭੀੜ ਰਹਿੰਦੀ ਸੀ ਸੁਲਤਾਨ ਪੁਲ ਦੇ ਉੱਤੇ, ਉਹਦਾ ਅੱਜ ਉਦਘਾਟਨ ਕੀਤਾ ਵਾ।
ਇਹਦੇ ਨਾਲ ਲੋਕਾਂ ਨੂੰ ਜਿਹੜਾ ਉੱਥੇ ਆਉਣ ਜਾਣ ਦੇ ਵਿੱਚ ਜਿਹੜੀ ਤੰਗੀ ਸੀ, ਉਹ ਦੂਰ ਹੋ ਜੂਗੀ। ਇੱਕ ਬੜਾ ਵਧੀਆ ਇਹ ਓਵਰਫਲਾਈ ਪੁਲ ਬਣੂਗਾ, ਜਿੱਥੋਂ ਲੋਕ ਜਿਹੜੇ ਆ ਆਸਾਨੀ ਨਾਲ ਇੱਧਰ ਉੱਧਰ ਜਾ ਸਕਣਗੇ ਤੇ ਭੀੜ ਤੇ ਜਿਹੜਾ ਵਾ ਇਹ ਬਿਲਕੁਲ ਕੰਟਰੋਲ ਹੋ ਜੂਗਾ।
ਅੱਗੇ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਵਾ, ਨਜ਼ਦੀਕ ਹੀ ਆ ਹੈ, ਥੋੜ੍ਹੇ ਦਿਨਾਂ ਨੂੰ ਐਲਾਨ ਹੋ ਜਾਣਾ ਵਾ ਆਪਣੇ ਅੰਮ੍ਰਿਤਸਰ ਗੁਰੂ ਨਗਰੀ ਦੇ ਉਮੀਦਵਾਰ ਦਾ। ਕਿੱਦਾਂ ਵੇਖ ਰਹੇ ਜੀ, ਜਿਸ ਤਰ੍ਹਾਂ ਵਿਕਾਸ ਦੇ ਮੁੱਦੇ ਤੇ ਵੇਖਿਆ ਜਾਵੇ, ਵਿਕਾਸ ਦੀਆਂ ਜਿਹੜੀਆਂ ਲੜੀਆਂ ਇਹ ਲਗਾਤਾਰ ਹੀ ਜਾਰੀ ਨੇ ਵਿਕਾਸ ਦੇ ਹੈ, ਕਿੱਦਾਂ ਵੇਖ ਰਹੇ ਵਿਕਾਸ ਦੇ ਮੁੱਦੇ ਤੇ ਆਪਣੇ ਆਮ ਆਦਮੀ ਪਾਰਟੀ ਵੋਟ ਮੰਗੇਗੀ ਕਿ ਜਾਂ ਕਿੱਦਾਂ ਮੰਗੇਗੀ ਵੋਟ?
ਵੇਖੋ ਜੀ, ਕੇਜਰੀਵਾਲ ਸਾਹਿਬ ਨੇ ਜਦੋਂ ਆਪਣਾ ਇਲੈਕਸ਼ਨ ਲੜੀ ਸੀ ਉੱਥੋਂ ਦਿੱਲੀ ਤੋਂ, ਉਹਨਾਂ ਨੇ ਲੋਕਾਂ ਨੂੰ ਇਹ ਜਾ ਕੇ ਕਿਹਾ ਸੀ ਵੀ ਜੇ ਮੈਂ ਕੰਮ ਕੀਤੇ ਤੇ ਮੈਨੂੰ ਵੋਟ ਪਾਇਓ। ਇਸ ਕਰਕੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਜਿਹੜੇ ਆਮ ਪਾਰਟੀ ਦੇ ਕੰਮ ਕੀਤੇ ਹੋਏ ਆ, ਤੁਸੀਂ ਵੇਖ ਲਓ, ਜਿਹੜੇ ਇਹਨਾਂ ਨੇ ਕੰਮ ਜਿਹੜੇ ਸੀ ਅੱਗੇ ਇਹਨਾਂ ਨੇ ਕੀਤੇ ਨਹੀਂ ਕੀਤੇ, ਅਸੀਂ ਜਿਹੜੇ ਉਹ ਕੰਮ ਜਿਹੜੇ ਆ 17 ਸਾਲਾਂ ਦੇ ਬਰਾਬਰ ਦੇ ਕੰਮ ਅਸੀਂ ਕਰ ਦਿੱਤੇ ਆ। ਤੇ ਬਾਕੀ ਜਿਹੜੇ ਰਹਿੰਦੇ ਖੂੰਹਦੇ ਕੰਮ ਆ, ਉਹ ਵੀ ਕਰ ਰਹੇ ਆ। ਤੁਸੀਂ ਵੇਖੋ, ਬਿਜਲੀ ਫ੍ਰੀ ਕਰ ਦਿੱਤੀ ਆ, ਹਾਂਜੀ, ਸਿਹਤ ਸਹੂਲਤਾਂ ਵੱਲ ਤੁਸੀਂ ਧਿਆਨ ਮਾਰੋ ਕੀ ਹੋ ਰਿਹਾ, ਐਮਐਨਏ ਸਕੂਲ ਖੋਲ੍ਹ ਦਿੱਤੇ ਆ, ਹਾਂਜੀ, ਰੁਜ਼ਗਾਰ ਦੇ ਸਾਧਨ ਖੋਲ੍ਹ ਦਿੱਤੇ ਆ। ਕਿੰਨਾ ਕੁਝ ਮਾਨ ਸਰਕਾਰ ਕਰ ਰਹੀ ਆ, ਹਾਂਜੀ, ਬਹੁਤ ਕੰਮ ਜਿਹੜਾ ਵਾ ਮਾਨ ਸਰਕਾਰ ਕਰ ਰਹੀ ਆ। ਇਸ ਕਰਕੇ ਲੋਕਾਂ ਨੂੰ ਚਾਹੀਦਾ ਵਾ ਵੀ ਜਿਹੜੀ ਆਉਣ ਵਾਲੀਆਂ 13 ਦੀਆਂ 13 ਸੀਟਾਂ ਨਾਲ ਅੰਮ੍ਰਿਤਸਰ ਸੀਟ ਤੇ ਜਿੱਤੀ ਰਹੋ ਤੁਸੀਂ, ਕੋਈ ਗੱਲ ਨਹੀਂ, ਇੱਥੇ ਬਹੁਤ ਮਿਹਰ ਆ ਪਰਮਾਤਮਾ ਦੀ। ਤੇ ਬਾਕੀ ਆਪਾਂ ਲੋਕਾਂ ਨੂੰ ਅਪੀਲ ਕਰਾਂਗੇ, ਉਹ 13 ਦੀ 13 ਸੀਟਾਂ ਜਿੱਤ ਕੇ ਜਿਹੜੀ ਕਿ ਨਹੀਂ ਉਹ ਆਮ ਪਾਰਟੀ ਦੀ ਝੋਲੀ 'ਚ ਪਾਉਣ।
ਅਸ਼ੋਕ ਕੁਮਾਰ ਜੀ, ਤੁਸੀਂ ਦਫ਼ਤਰ ਦੇ ਸਕੱਤਰ ਜੇ ਹਨਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ। ਜੇ ਵੇਖਿਆ ਜਾਵੇ ਇੱਕ ਪਿੰਡ ਸੁਲਤਾਨਵਿੰਡ ਇਤਿਹਾਸਿਕ ਪਿੰਡ ਗਿਣਿਆ ਜਾਂਦਾ ਜੀ ਹਲਕਾ ਦੱਖਣੀ ਦਾ, ਇੱਥੋਂ ਹੀ ਹਾਰ ਜਿੱਤ ਹੁੰਦੀ ਹੈ। ਕਿੱਦਾਂ ਵੇਖ ਰਹੇ ਜੀ ਆਹ ਹਲਕੇ ਦੇ ਵਿੱਚ ਜੇ ਵੇਖਾਂਗੇ ਕਿਤਨਾ ਆਉਣ ਵਾਲੇ ਸਮੇਂ 'ਚ ਕਿੰਨੀ ਕੁ ਲੀਡ ਤੋਂ ਆਹ ਹਲਕਾ ਜਿੱਤੇਗਾ ਜੀ?
ਵੇਖੋ ਜੀ, ਸੁਲਤਾਨਵਿੰਡ ਜਿਹੜਾ ਪਿੰਡ ਆ ਨਾ, ਚਲੋ ਪਿਛਲੇ ਜੋ ਕੁਝ ਹੋਇਆ ਵਾ ਠੀਕ ਆ, ਐਰਕਾ ਜਿਹੜੀ ਇਹਦੀ ਕੰਟਰੋਲ ਜਿਹੜਾ ਵਾ ਉਹ ਦਾਸ ਜਿਹੜਾ ਉਹ ਸਾਂਭ ਰਿਹਾ ਵਾ। ਤੇ ਮੈਂ ਬੇਨਤੀ ਵੀ ਕੀਤੀ ਲੀਡਰਾਂ ਨੂੰ ਵੀ ਤੁਸੀਂ ਮੈਨੂੰ ਐਰਕਾ ਕਮਾਂਡ ਦਿਓ ਤੇ ਮੈਂ ਜਿਹੜੀ ਆ ਇਹ ਇੱਥੋਂ ਪੂਰੀ ਲੀਡ ਲੈ ਕੇ ਦੇਵਾਂਗਾ। ਅੱਗੇ ਵੀ ਜਿੰਨੀ ਮੈਨੂੰ ਉਹਨਾਂ ਨੇ ਕਮਾਂਡ ਦਿੱਤੀ ਸੀ ਤੇ ਮੈਂ ਉਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੇਰਾ ਜਿੱਥੇ ਮੇਰੇ ਕੋਲ ਬੂਥ ਸੀਗੇ, 8-9 ਬੂਥ ਸੀ ਮੇਰੇ ਕੋਲ, ਉੱਥੇ ਮੈਂ ਸੁੱਖ ਆਪਣਾ ਚੁੜਿਆ ਮੇਰੇ ਨਾਲ, ਉਹਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਸੀਗਾ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਲੀਡ ਅਸੀਂ ਦਵਾਈ ਆਪਣੇ ਇਲਾਕੇ 'ਚ। ਤੇ ਬਾਕੀ ਅਸੀਂ ਸੁਲਤਾਨਵਿੰਡ ਦੇ ਪਿੱਛੇ ਕਸਰ ਰਹਿ ਗਈ ਆ, ਉਹ ਐਰਕਾ ਮੈਂ ਪੂਰਾ ਅੱਗੇ ਮੈਂ ਧਿਆਨ ਨਹੀਂ ਦਿੱਤਾ ਉਹ ਕਾਰਨਾਂ ਕਰਕੇ, ਐਰਕਾ ਮੈਂ ਸਿੱਧਾ ਜਿਹੜਾ ਧਿਆਨ ਹੈ ਉੱਧਰ ਵੀ ਦੇ ਰਿਹਾ ਵਾਂ ਤੇ ਮੈਂ ਉੱਥੋਂ ਵੀ ਜਿੱਤੂੰਗਾ। ਤੇ ਮੈਂ ਤੁਹਾਨੂੰ ਦੱਸਦਾ ਕਿ ਇਸ ਵਾਰ ਅਸੀਂ ਜਿਹੜੀ ਪਿਛਲੇ ਸਾਲ 53,000 ਵੋਟ ਪਈ ਸੀ, ਐਰਕਾ ਅਸੀਂ ਜਿਹੜੇ ਕਿ ਨਹੀਂ 70,000 ਨੂੰ ਟੱਪਾਂਗੇ। ਨੋਟ ਕਰ ਲਿਓ, ਐਰਕਾਂ ਅਸੀਂ 70,000 ਤੋਂ ਵੱਧ ਲੀਡ ਲੈ ਕੇ ਦੇਣੀ ਐਰਕਾਂ ਆਪਣੇ ਕੈਂਡੀਡੇਟ ਨੂੰ।
ਸਾਡੇ ਨਾਲ ਹੀ ਸੁੱਖ ਚੋੜੇ ਵਾਲਾ ਜਿਹੜੇ ਆਪਣੇ ਬਲਾਕ ਪ੍ਰਧਾਨ ਨੇ ਸੁਲਤਾਨਵਿੰਡ ਪਿੰਡ ਤੋਂ, ਅੱਜ ਡਿਪਟੀ ਸਾਹਿਬ ਦੇ ਨਾਲ ਗ੍ਰਹਿ ਵਿਖੇ ਤੁਸੀਂ ਪਹੁੰਚੇ ਜੀ, ਕਿੱਦਾਂ ਵੇਖ ਰਹੇ ਜੀ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਵਾ ਸੁਲਤਾਨਵਿੰਡ ਪਿੰਡ ਦੇ ਗੇਟ ਦੇ ਉੱਪਰ, ਕਿੱਦਾਂ ਵੇਖ ਰਹੇ ਜੀ ਤੁਸੀਂ?
ਸਭ ਤੋਂ ਪਹਿਲਾਂ ਜੀ ਆਪ ਜੀ ਦੇ ਚੈਨਲ ਰਾਹੀਂ ਸਾਰੇ ਪੰਜਾਬ ਨਿਵਾਸੀਆਂ ਨੂੰ ਮੇਰੇ ਵੱਲੋਂ ਫਤਿਹ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਸਾਡੇ ਇਲਾਕੇ ਦੇ ਵਿੱਚ ਇੱਕ ਨਹਿਰ ਦਾ ਪੁਲ ਆ ਸੁਲਤਾਨਵਿੰਡ ਪਿੰਡ ਦੇ ਬਾਹਰ-ਬਾਹਰ, ਉਹਦੇ ਉੱਤੇ ਬਹੁਤ ਵੱਡੀ ਸਮੱਸਿਆ ਸੀਗੀ ਟ੍ਰੈਫਿਕ ਦੀ, ਔਰ ਉਹ ਬਹੁਤ ਹੀ ਵਿਚਾਰੇ ਕਈ ਐਕਸੀਡੈਂਟ ਹੋ ਜਾਂਦੇ ਸੀ ਤੇ ਕਈ ਵਿਚਾਰੇ ਮੇਜਰ ਐਕਸੀਡੈਂਟ ਹੁੰਦੇ ਸੀ, ਬਹੁਤ ਸੱਟਾਂ ਵੀ ਲੱਗ ਜਾਂਦੀਆਂ ਸੀ। ਉਹ ਸਮੱਸਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਜਿਨ੍ਹਾਂ ਨੇ ਕਿ ਸਾਡੇ ਪਿੰਡ ਸੁਲਤਾਨਵਿੰਡ ਦਾ ਤੇ ਬਹੁਤ ਹੀ ਜ਼ਿਆਦਾ ਵਿਕਾਸ ਕੀਤਾ ਆ, ਔਰ ਉਸ ਸਮੱਸਿਆ ਨੂੰ ਧਿਆਨ ਵਿੱਚ ਅੱਜ ਨਹਿਰ ਦੇ ਉੱਪਰ ਇੱਕ ਪੁਲ ਫਲਾਈਓਵਰ ਦਾ ਉਦਘਾਟਨ ਕੀਤਾ ਗਿਆ। ਕੈਬਨਿਟ ਮੰਤਰੀ ਈਟੀਓ ਸਾਹਿਬ ਹਰਭਜਨ ਸਿੰਘ ਜੀ ਈਟੀਓ ਸਾਹਿਬ ਆ ਕੇ ਉਹਦਾ ਉਦਘਾਟਨ ਕਰਕੇ ਗਏ ਨੇ, ਔਰ ਬਹੁਤ ਹੀ ਸਾਡੇ ਇਲਾਕੇ ਲਈ ਉਹ ਇੱਕ ਆਵਾਜਾਈ ਦੇ ਸਾਧਨ ਨੂੰ ਔਰ ਟ੍ਰੈਫਿਕ ਦੀ ਸਮੱਸਿਆ ਨੂੰ ਬਹੁਤ ਹੱਦ ਤੱਕ, ਕਾਫੀ ਹੱਦ ਤੱਕ ਦੂਰ ਕਰ ਦੇਗਾ। ਔਰ ਜੋ ਸਾਡੇ ਇਲਾਕੇ ਦੇ ਕੰਮ ਚੱਲ ਰਹੇ ਨੇ, ਸਾਡੇ ਜਿਹੜੇ ਦਫ਼ਤਰ ਸਕੱਤਰ ਡੀਐਸਪੀ ਅਸ਼ੋਕ ਕੁਮਾਰ ਜੀ ਨੇ, ਇਹਨਾਂ ਦੇਖ ਰੇਖ ਹੇਠ ਦਿਸ਼ਾ ਨਿਰਦੇਸ਼ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਦੇਖ ਰੇਖ ਡਾਕਟਰ ਆਪਣੇ ਡੀਐਸਪੀ ਅਸ਼ੋਕ ਕੁਮਾਰ ਜੀ, ਸੁਲਤਾਨ ਪਿੰਡ ਦੇ ਵਿੱਚ ਜੋ ਕਿ ਪਿਛਲੇ 70 ਸਾਲਾਂ ਤੱਕ ਲੋਕੀ ਹੀ ਸਾਡੇ ਘਰਾਂ ਦੇ ਵਿੱਚ ਲੋਕੀ ਨਾ ਸਾਡੇ ਰਿਸ਼ਤੇਦਾਰ ਵੀ ਆਉਣਾ ਜਾਣਾ ਲਗਭਗ ਬੰਦ ਕਰ ਚੁੱਕੇ ਸੀ ਅੱਜ ਤੋਂ 2 ਸਾਲ ਪਹਿਲੇ। ਹੁਣ ਉਹੀ ਜਿਹੜੇ ਇਲਾਕੇ ਸਾਡੇ ਆ ਪੌਸ਼ ਇਲਾਕਿਆਂ ਨੂੰ ਫੇਲ ਕਰ ਰਹੇ ਨੇ। ਸਾਡੇ ਇਲਾਕੇ 'ਚ ਆਣ ਕੇ ਦੇਖੋ ਕਿੰਨੇ ਡਾਕਟਰ ਸਾਹਿਬ ਨੇ ਕਿੰਨੇ ਵਿਕਾਸ ਦੀ ਹਨੇਰੀ ਚਲਾਈ ਹੋਈ ਆ ਔਰ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਕੰਮ ਕਰ ਰਹੇ। ਹਲੇ ਕਿ 2 ਸਾਲ ਹੋਏ ਨਹੀਂ ਪੂਰੇ ਹੋਏ, ਕੰਪਲੀਟ ਹੋਏ, ਔਰ ਸਾਡੇ ਇਲਾਕੇ ਦੇ ਵਿੱਚ ਐਂ ਵਧੀਆ ਪੌਸ਼ ਜਿਵੇਂ ਏਰੀਆ ਚੱਲਦੇ ਪਏ ਨੇ, ਉਸੇ ਤਰ੍ਹਾਂ ਕੰਮ ਹੋ ਰਿਹਾ, ਉਸ ਤਰ੍ਹਾਂ ਸੜਕਾਂ ਬਣ ਗਈਆਂ ਔਰ ਹਰ ਇੱਕ ਸਹੂਲਤ ਜਿਵੇਂ ਕਿ ਬਿਜਲੀ ਸਹੂਲਤ, ਉਹਨਾਂ ਸਹੂਲਤਾਂ ਦੇ ਨਾਲ ਨਾਲ ਵਿਕਾਸ ਦੇ ਕੰਮ ਵੀ ਨਹੀਂ ਰੁਕ ਰਹੇ। ਦੇਖੋ ਕਿੱਡੀ ਵਧੀਆ, ਪਹਿਲਾਂ ਸਰਕਾਰਾਂ ਕੋਲ ਪੈਸਾ ਨਹੀਂ ਹੁੰਦਾ ਸੀ, ਸਾਡੇ ਸਹੂਲਤਾਂ ਦਿੱਤੀਆਂ ਹੋਈਆਂ, ਸਬਸਿਡੀਆਂ ਦਿੱਤੀਆਂ, ਬਿਜਲੀ ਸਬਸਿਡੀ ਔਰ ਸਾਰੇ ਕੰਮ ਚੱਲ ਰਹੇ ਨੇ, ਨਾਲ ਦੀ ਨਾਲ ਵਿਕਾਸ ਦੀ ਹਨੇਰੀ ਵੀ ਆਈ ਹੋਈ ਆ। ਔਰ ਇੰਨਾ ਹੀ ਮੈਂ ਡਾਕਟਰ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਹੀ ਆਪਣੇ ਇਲਾਕੇ ਵੱਲ ਧਿਆਨ ਦਿੰਦੇ ਰਹਿਣਗੇ ਔਰ ਅਸੀਂ ਵੱਧ ਤੋਂ ਵੱਧ ਉਹਨਾਂ ਇਲਾਕੇ ਦਾ ਵਿਕਾਸ ਕਰਵਾਉਂਦੇ ਰਹਾਂਗੇ।
ਬੜੀ ਖੁਸ਼ੀ ਵਾਲੀ ਗੱਲ ਹੈ ਜੀ ਕਿ ਜੋ ਸਾਡਾ ਇੱਥੇ ਸੁਲਤਾਨਵਿੰਡ ਰੋਡ ਨਹਿਰ ਦੇ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੱਖਣੀ ਹਲਕੇ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੋ ਇਹ ਸਾਡੇ ਇੱਥੇ 33 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਪੁਲ ਨੂੰ ਬਣਾਇਆ ਜਾ ਰਿਹਾ ਵਾ। ਉਹਨਾਂ ਵੱਲੋਂ ਅੱਜ ਡਿਊਟੀ ਲੱਗੀ ਸੀਗੀ। ਸਾਡੇ ਬਹੁਤ ਹੀ ਸਤਿਕਾਰਯੋਗ ਹਰਭਜਨ ਸਿੰਘ ਜੀ ਈਟੀਓ ਕੈਬਨਿਟ ਮੰਤਰੀ, ਉਹਨਾਂ ਦੇ ਨਾਲ ਅੱਜ ਸਾਡੇ ਇਸ ਹਲਕੇ ਦੇ ਐਮਐਲਏ ਸਰਦਾਰ ਇੰਦਰਬੀਰ ਸਿੰਘ ਜੀ ਨਿੱਝਰ, ਉਹਨਾਂ ਦੇ ਕਰ ਕਮਲਾਂ ਦੇ ਨਾਲ ਅੱਜ ਇਸ ਪੁਲ ਦਾ ਉਦਘਾਟਨ ਕੀਤਾ ਗਿਆ। ਇਹਨਾਂ ਦੇ ਨਾਲ ਅੱਜ ਉੱਥੇ ਸਾਰੇ ਹੀ ਦਰਜਾ ਬਦਰਜਾ ਸਾਰੇ ਹੀ ਵਲੰਟੀਅਰ, ਸਾਰੇ ਸੇਵਾਦਾਰ ਅੱਜ ਉੱਥੇ ਪਹੁੰਚੇ ਸੀ। ਮੈਂ ਅੱਜ ਸਾਰਿਆਂ ਨੂੰ ਉਹਨਾਂ ਨੂੰ ਵਧਾਈ ਵੀ ਦਿੰਦਾ ਅਤੇ ਆਮ ਆਦਮੀ ਪਾਰਟੀ ਸਰਕਾਰ ਦਾ, ਵਿਸ਼ੇਸ਼ ਤੌਰ ਦੇ ਉੱਤੇ ਡਾਕਟਰ ਸਾਹਿਬ ਦਾ ਅਤੇ ਈਟੀਓ ਸਾਹਿਬ ਦਾ ਅੱਜ ਧੰਨਵਾਦ ਵੀ ਕਰਦਾ ਕਿ ਜੋ ਉਹਨਾਂ ਨੇ ਆ ਕੇ ਇੱਥੇ ਉਦਘਾਟਨ ਕੀਤਾ।
ਇਹ ਉਦਘਾਟਨ ਜਿਹੜਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਇੱਥੇ ਕਈ ਕਈ ਘੰਟਿਆਂ ਦੇ ਜਾਮ ਲੱਗ ਜਾਂਦੇ ਸੀਗੇ। ਸੁਲਤਾਨਵਿੰਡ ਰੋਡ ਤੇ ਸੁਲਤਾਨਵਿੰਡ ਪਿੰਡ ਅੱਜ ਤੋਂ ਪਹਿਲਾਂ ਜਿਹੜੀਆਂ ਕੋਈ ਵੀ ਰਵਾਇਤੀ ਸਰਕਾਰਾਂ, ਤੁਹਾਡੇ ਧਿਆਨ 'ਚ ਹੀ ਨੇ ਸਾਰੀਆਂ ਜਿਹੜੀਆਂ ਰਹੀਆਂ, ਕਿਸੇ ਨੇ ਰਵਾਇਤੀ ਸਰਕਾਰ ਨੇ ਇੱਧਰਲੇ ਬੰਨੇ ਧਿਆਨ ਨਹੀਂ ਦਿੱਤਾ। ਅੱਜ ਜਾ ਕੇ ਤੁਸੀਂ ਉਸ ਪਿੰਡ ਦੀ ਹਾਲਾਤ ਦੇਖੋ, ਉਹਦੇ ਦੇਖ ਲਓ। ਫਿਰ ਭਾਈ ਮੰਝ ਰੋਡ ਜਿਹੜਾ ਵੀ ਹੈ, ਇਹਨਾਂ ਨੇ ਇੱਧਰਲੇ ਬੰਨੇ ਕਦੀ ਧਿਆਨ ਹੀ ਨਹੀਂ ਸੀ ਦਿੱਤਾ। ਮੈਂ ਅੱਜ ਫੇਰ ਸੀਐਮ ਮਾਨ ਸਾਹਿਬ ਤੁਹਾਡਾ ਅਤੇ ਤੁਹਾਡੀ ਸਾਰੀ ਟੀਮ ਦਾ, ਜੋ ਜਿੰਨੇ ਵੀ ਕੈਬਨਿਟ ਮੰਤਰੀ, ਜਿੰਨੇ ਵੀ ਐਮਐਲਏ, ਇਹਨਾਂ ਦੀ ਸਾਰਿਆਂ ਦੀ ਚੰਗੀ ਸੋਚ ਦਾ ਮੈਂ ਅੱਜ ਫੇਰ ਤੁਹਾਨੂੰ ਧੰਨਵਾਦ ਕਰਦਾ ਕਿ ਆਪ ਜੀ ਨੇ ਜਿੰਨੇ ਵੀ ਕੋਈ ਕੰਮ ਕਰਾ ਰਹੇ ਹੋ, ਇਹ ਸਾਰੇ ਹੀ ਕੰਮ ਸ਼ਲਾਘਾਯੋਗ ਕੰਮ ਨੇ ਅਤੇ ਉਹ ਵਾਲੇ ਕੰਮ ਤੁਸੀਂ ਕਰਵਾ ਰਹੇ ਹੋ ਜਿਹੜੇ ਕੰਮਾਂ ਦੀ ਅੱਤ ਲੋੜ ਸੀ। ਇਸ ਕਰਕੇ ਅੱਜ ਮੈਂ ਸਮੂਹ ਇਲਾਕਾ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਵੀ, ਦੱਖਣੀ ਹਲਕੇ ਵੱਲੋਂ, ਸੁਲਤਾਨਵਿੰਡ ਪਿੰਡ, ਸੁਲਤਾਨਵਿੰਡ ਸਾਰਾ ਏਰੀਆ, ਜਿੰਨੇ ਵੀ ਵਲੰਟੀਅਰ ਦਰਜਾ ਬਦਰਜਾ ਸਾਰੇ ਆਏ ਸੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਉਹਨਾਂ ਵੱਲੋਂ ਆਪ ਜੀ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਜਿੰਨੇ ਵੀ ਤੁਸੀਂ ਕੰਮ ਕਰਾ ਰਹੇ ਹੋ, ਇਸ ਪੁਲ ਬਣਨ ਦੇ ਨਾਲ ਇਸ ਇਲਾਕੇ ਨੂੰ ਬਹੁਤ ਵੱਡੀ ਇੱਕ ਸਹੂਲਤ ਮਿਲੇਗੀ।
ਕਹਿਣਾ ਚਾਹੋਗੇ ਅੱਜ ਹਰਭਜਨ ਸਿੰਘ ਈਟੀਓ ਦੁਆਰਾ ਤੇ ਐਮਐਲਏ ਹਲਕਾ ਦੱਖਣੀ ਦੁਆਰਾ ਜਿਹੜਾ ਆ ਸੁਲਤਾਨਵਿੰਡ ਲਿੰਕ ਰੋਡ ਦੇ ਉੱਤੇ ਦੋ ਮਾਰਗੀ ਪੁਲ ਬਣਾਉਣ ਦਾ ਉਦਘਾਟਨ ਕੀਤਾ ਗਿਆ?
ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਰੰਧਾਵਾ, ਵਲੰਟੀਅਰ ਸਾਊਥ ਤੋਂ। ਪੁਲ ਦਾ ਨੀਂਹ ਪੱਥਰ ਰੱਖਿਆ, ਉਸ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਵੀ ਡਾਕਟਰ ਨਿੱਝਰ ਸਾਹਿਬ ਦਾ, ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਕਾਫੀ ਟਾਈਮ ਤੋਂ ਇਹ ਏਰੀਏ ਦੀ ਸਮੱਸਿਆ ਸੀਗੀ ਲੋਕਾਂ ਦੀ, ਇੰਨਾ ਜਾਮ, ਘੰਟਾ ਘੰਟਾ ਜਾਮ ਲੱਗਿਆ ਰਹਿੰਦਾ ਸੀ। ਇਹ ਇਲਾਕਾ ਨਿਵਾਸੀਆਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਡਾਕਟਰ ਨਿੱਝਰ ਸਾਹਿਬ ਨੇ ਇਹ ਜਿਹੜਾ ਆਪਣਾ ਪ੍ਰੋਬਲਮ ਸੀਗੀ, ਉਹ ਆਪਣੇ ਮੰਤਰੀ ਸਾਹਿਬ ਨਾਲ ਡਿਸਕਸ ਕੀਤੀ ਅਤੇ ਉਸ ਤੋਂ ਬਾਅਦ ਅੱਜ ਮੰਤਰੀ ਸਾਹਿਬ ਅਤੇ ਨਿੱਝਰ ਸਾਹਿਬ ਨੇ ਅੱਜ ਇੱਥੇ ਪੁਲ ਦਾ ਉਦਘਾਟਨ ਕੀਤਾ। ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇੰਨੇ ਟਾਈਮ ਤੋਂ ਚੱਲ ਰਹੀ ਇਹ ਸਮੱਸਿਆ ਦਾ ਅੱਜ ਨੀਂਹ ਪੱਥਰ ਰੱਖ ਕੇ ਅਤੇ ਇਹ ਜਿਹੜਾ ਪੁਲ ਹੈ ਬਣਨ ਜਾ ਰਿਹਾ ਹੈ, ਜੋ ਕਿ ਇਹਦਾ ਟਾਈਮ ਪੀਰੀਅਡ 24 ਮੰਥ ਦੇ ਵਿੱਚ ਇਹ ਕੰਪਲੀਟ ਹੋਣਾ। ਬਾਕੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕੈਬਨਿਟ ਮੰਤਰੀ ਸਾਹਿਬ ਦੇ, ਜੋ ਉਹਨਾਂ ਨੇ ਅੱਜ ਇੰਨਾ ਟਾਈਮ ਤੋਂ ਇਲਾਕਾ ਨਿਵਾਸੀਆਂ ਦੀਆਂ ਮੁਸ਼ਕਲਾਂ ਦਾ ਅੱਜ ਇਹ ਹੱਲ ਕੀਤਾ।
ਹਾਂਜੀ ਸਰ, ਜਿਹੜਾ ਲਿੰਕ ਰੋਡ ਸੁਲਤਾਨਵਿੰਡ ਰੋਡ ਦਾ ਜਿਹੜਾ ਉਦਘਾਟਨ ਕੀਤਾ ਗਿਆ, ਉੱਥੇ ਮੰਤਰੀ ਸਾਹਿਬ ਵੀ ਪਹੁੰਚੇ ਸੀ ਤੇ ਵਿਧਾਇਕ ਨਿੱਝਰ ਸਾਹਿਬ ਪਹੁੰਚੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਰਪਾਲ ਸਿੰਘ ਬੱਬਰ, ਵਾਰਡ ਨੰਬਰ 47 ਦਾ ਇੱਕ ਸੇਵਾਦਾਰ। ਤੇ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ ਤੇ ਸੁਲਤਾਨਵਿੰਡ ਬਾਈਪਾਸ ਦੇ ਉੱਤੇ ਅੱਜ ਜਿਹੜਾ ਮਹੂਰਤ ਕੀਤਾ ਗਿਆ ਹੈ ਤੇ ਅੱਜ ਮੰਤਰੀ ਸਾਹਿਬ ਵੀ ਆਏ ਸਾਡੇ ਤੇ ਸਰਦਾਰ ਇੰਦਰਬੀਰ ਸਿੰਘ ਨਿੱਝਰ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਅੱਜ ਜਿਹੜਾ ਮਹੂਰਤ ਕੀਤਾ ਅੱਜ, ਤੇ ਬਹੁਤ ਵਧੀਆ ਗੱਲ ਹੈ ਤੇ ਵਧੀਆ। ਤੇ ਸਾਡੇ 97 ਰੋਡ ਨੂੰ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਸੀ ਤੇ ਬਹੁਤ ਵਧੀਆ ਕੰਮ ਕੀਤਾ ਹੈ, ਸਾਡੇ ਹਲਕੇ ਦੇ ਕੰਮ ਬਹੁਤ ਵਧੀਆ ਕਰ ਰਹੇ। ਇਸ ਕਰਕੇ ਅਸੀਂ ਆਪਣੇ ਡਾਕਟਰ ਸਾਹਿਬ ਨੂੰ ਕਹਿੰਦੇ, ਬਹੁਤ ਚੰਗੀ ਗੱਲ ਹੈ ਕਿ ਤੁਸੀਂ ਬਹੁਤ ਵਧੀਆ ਸਾਰਿਆਂ ਦੇ ਕੰਮ ਕਰ ਰਹੇ ਹੋ। ਸਾਡੇ ਮੰਤਰੀ ਭਜਨ ਸਿੰਘ ਈਟੀਓ ਸਾਹਿਬ ਨੇ ਅੱਜ ਜਿਹੜਾ ਉਦਘਾਟਨ ਕੀਤਾ ਹੈ। ਸਾਡੇ ਵਿਧਾਇਕ ਡਾਕਟਰ ਇੰਦਰਬੀਰ ਨਿੱਝਰ ਸਾਹਿਬ ਨੇ ਇੱਥੇ ਉਦਘਾਟਨ ਕੀਤਾ ਤੇ ਆਮ ਪਾਰਟੀ ਵੱਲੋਂ ਸਾਰੇ ਸਾਡੇ ਇਲਾਕੇ ਦੇ ਲੋਕ ਬੜੇ ਖੁਸ਼ ਨੇ ਤੇ ਉਹ ਬੜੇ ਵਧੀਆ ਕਹਿੰਦੇ ਕਿ ਕੰਮ ਹੋਇਆ ਹੈ ਤੇ ਆਮ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।
ਅੱਜ ਆਪਾਂ ਡਾਕਟਰ ਸਾਹਿਬ ਦਾ ਅਤੇ ਮੰਤਰੀ ਸਾਹਿਬ ਈਟੀਓ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ 33.5 ਕਰੋੜ ਰੁਪਏ ਦੀ ਲਾਗਤ ਨਾਲ ਸੁਲਤਾਨਵਿੰਡ ਗੇਟ ਦੇ ਰਸਤੇ ਵਿੱਚ ਜੋ ਟ੍ਰੈਫਿਕ ਦੀ ਸਮੱਸਿਆ ਸੀ, ਉਹ ਅੱਜ ਸਮੱਸਿਆ ਨੂੰ ਦੂਰ ਕਰਦੇ ਹੋਏ ਅੱਜ ਪੁਲ ਦਾ ਉਦਘਾਟਨ ਕੀਤਾ, ਜਿਹਦੇ ਵਿੱਚ ਟੂਰਿਸਟ ਨੂੰ ਹੀ ਆਉਣ ਲਈ ਵੀ ਬੜੀ, ਉਹ ਸ਼ਹਿਰ ਦੇ ਵਿੱਚ ਸਿੱਧਾ ਆ ਸਕਦਾ ਤੇ ਸ਼ਹਿਰ ਵਾਲੇ ਜੀਟੀ ਰੋਡ ਤੇ ਸਿੱਧਾ ਪੈ ਸਕਦਾ ਵਾ। ਉਹਦੇ ਲਈ ਅੱਜ ਸੁਲਤਾਨਵਿੰਡ ਪਿੰਡ ਦੇ ਬੜੀ ਅੱਜ ਖੁਸ਼ੀ ਦੀ ਲਹਿਰ ਸੀ ਵੀ ਇੱਥੇ ਸਾਡੇ ਪੁਲ ਬਣ ਗਿਆ, ਟ੍ਰੈਫਿਕ ਦੀ ਸਮੱਸਿਆ ਖਤਮ ਹੋ ਗਈ ਹੈ ਤੇ ਸ਼ਹਿਰ ਵਾਸੀ ਵੀ ਅੱਜ ਖੁਸ਼ ਸੀ। ਆਪਾਂ ਐਮਐਲਏ ਸਾਹਿਬ ਜੀ ਦਾ ਅਤੇ ਈਟੀਓ ਸਾਹਿਬ, ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ।
ਕਿਸ ਤਰ੍ਹਾਂ ਵਰਕਰਾਂ ਦੇ ਵਿੱਚ ਕਿੱਦਾਂ ਦੀ ਖੁਸ਼ੀ ਦੀ ਲਹਿਰ ਸੀ?
ਅੱਜ ਆਮ ਆਦਮੀ ਪਾਰਟੀ ਦੇ ਵਰਕਰ ਜਿੰਨੇ ਵੀ ਸੀ, ਉਹ ਸਾਰੇ ਹੁੰਮ ਹੁਮਾ ਕੇ ਉੱਥੇ ਪੁੱਜੇ ਸੀ ਅਤੇ ਡਾਕਟਰ ਸਾਹਿਬ ਦੇ ਪੀਏ ਸਾਹਿਬ ਨਵਨੀਤ ਜੀ, ਜਿਨ੍ਹਾਂ ਨੇ ਇਸ ਸਾਰੀ ਟੀਮ ਦਾ ਸਹਿਯੋਗ ਦਿੱਤਾ, ਮਨਪ੍ਰੀਤ ਹੋਰੀ ਜੀ ਸਾਰੀ ਟੀਮ ਨੂੰ ਲੈ ਕੇ ਉੱਥੇ ਚੱਲੇ ਸੀ ਤੇ ਆਪਾਂ ਉੱਥੇ ਸਾਰੇ ਹੀ ਵਲੰਟੀਅਰ ਜਿੰਨੇ ਉੱਥੇ ਸਾਰੇ ਬਹੁਤ ਖੁਸ਼ੀ ਦੀ ਲਹਿਰ ਮਹਿਸੂਸ ਕਰ ਰਹੇ ਸੀ ਵੀ ਅੱਜ ਸਾਡੇ ਪੁਲ ਦਾ ਸ਼ਹਿਰ ਦੇ ਵਿੱਚ ਇੱਕ ਨਵਾਂ ਪੁਲ ਹੋਰ ਤਿਆਰ ਹੋ ਗਿਆ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਸਰਦਾਰ ਇੰਦਰਬੀਰ ਸਿੰਘ ਨਿੱਝਰ ਜੀ।
ਜਿੰਦਾਬਾਦ। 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 ਜਿੰਦਾਬਾਦ।
ਹਾਂਜੀ ਸਰ, ਕੀ ਨਾਂ ਤੇ ਕਿਹੜੀ ਵਾਰਡ ਪੈਂਦੀ ਤੁਹਾਡੀ?
ਮੇਰਾ ਨਾਮ ਵਿੱਕੀ ਅਰੋੜਾ, ਵਾਰਡ ਨੰਬਰ 45 ਦਾ ਸੇਵਾਦਾਰ। ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਸਾਡੇ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਸਹਿਯੋਗ ਨਾਲ ਉਦਘਾਟਨ ਕੀਤਾ ਗਿਆ। ਇਸ ਮੌਕੇ ਮੈਂ ਕੈਬਨਿਟ ਮੰਤਰੀ ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਝਰ ਦਾ ਧੰਨਵਾਦ ਕਰਦਾ ਕਿ ਇਸ ਖੇਤਰ ਦੇ ਵਿੱਚ ਜ਼ਿਆਦਾ ਪੱਧਰ ਤੇ ਟ੍ਰੈਫਿਕ ਸਮੱਸਿਆ ਰਹਿੰਦੀ ਸੀ। ਇਸ ਪੁਲ ਦੇ ਬਣਨ ਦੇ ਨਾਲ ਟ੍ਰੈਫਿਕ ਸਮੱਸਿਆ ਤੋਂ ਕਾਫੀ ਨਿਜਾਤ ਮਿਲੇਗੀ ਤੇ ਮੈਂ ਇਸ ਦੇ ਲਈ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਹਲਕਾ ਦੱਖਣੀ ਦੇ ਖੇਤਰ 'ਚ ਵਿਕਾਸ ਦੀਆਂ ਝੜੀਆਂ ਹੀ ਲਗਾ ਦਿੱਤੀਆਂ।